ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪੈਰਾ ਮਹਲਾ 5 ਨਿਰਤਨ ਕਾ ਤੁਮ ਦੇ ਵਹ ਤਨਾ ਅਨਿਕ ਪਾਪ ਜਹ ਨਿਰਮਲ ਮਨਾ ਸਗਲ ਮਨੋਰਥ ਪੂਰਨ ਕਾਮ ਭਗਤ ਆਪਣੇ ਕਾ ਦੇਵਹ ਨਾਮ ਸਫਲ ਸੇਵਾ ਗੋਪਾਲ ਰਾਏ ਕਰਨ ਕਰਾਵਨ ਹਾਰ ਸੁਆਮੀ ਤਾਤੇ ਬਿਰਥਾ ਕੋਇ ਨਾ ਜਾਏ ਰਹਾ ਰੋਗੇ ਕਾ ਪ੍ਰਭ ਖੰਡ ਹਰੋਗ ਦੁਖੀਏ ਕਾ ਮਿਟਾਵੋ ਪ੍ਰਭ ਸੋਗ ਨਿਥਾਵੇ ਕਾ ਤੁਮ ਥਾਨ ਬਿਠਾਵੋ ਦਾਸ ਆਪਣੇ ਕਾ ਪਗਤੀ ਲਾਵਹ ਨਿਮਾਣੇ ਕ ਪ੍ਰਭ ਦੇ ਤੋ ਮਨਾ ਮੂੜ ਪਗਤ ਹੋਏ ਚਤਰ ਸਗਿਆਨ ਸਗਲ ਪਿਆਨ ਕਾ ਪਉਨ ਸੈ ਜਨ ਆਪਣੇ ਕਹਿ ਹਰ ਮਨ ਬਸੈ ਪਾਰ ਬ੍ਰਹਮ ਪ੍ਰਭ ਸੂਖ ਨਿਦਾਨ ਤਤ ਗਿਆਨ ਹਰ ਅੰਮ੍ਰਿਤ ਨਾਮ ਕਰਿ ਕਿਰਪਾ ਸੰਤ ਟਹ ਲੈ ਲਾਏ ਨਾਨਕ ਸਾਧੂ ਸੰਗ ਸਮਾਏ ਪੈਰੋ ਮਹਲਾ ਪੰਜਵਾ ਨਿਰਤਨ ਕਾ ਤੁਮ ਦੇ ਵਹਤਨਾ ਅਨਿਕ ਪਾਪ ਜਹ ਨਿਰਮਲ ਮਨਾ ਸਗਲ ਮਨੋਰਥ ਪੂਰਨ ਕਾਮ ਭਗਤ ਆਪਣੇ ਕਾ ਦੇਵਹਾ ਨਾਮ ਸਫਲ ਸੇਵਾ ਗੋਪਾਲ ਰਾਏ ਕਰਨ ਕਰਾਵਨ ਹਾਰ ਸੁਆਮੀ ਤਾਤੇ ਬਿਰਥਾ ਕੋਇ ਨਾ ਜਾਏ ਰਹਾ ਰੋਗੇ ਕਾ ਪ੍ਰਭ ਖੰਡ ਹਰ ਰੋਗ ਦੁਖੀਏ ਕਾ ਮਿਟਵ ਪ੍ਰਭ ਸੋਗ ਨਿਥਾਵੇ ਕਾ ਤੁਮ ਥਾਨ ਬਿਠਾਵਹਾ दास अपने को प्रगति लाव निमाने को प्रब देतो मन मूड भगत होए चतर सज्ञान सगल प्यान का पाउन सै जन अपने कै हर मन बसै ਪਾਰ ਬ੍ਰਹਮ ਪ੍ਰਭ ਸੁਖ ਨਿਦਾਨ ਤਤ ਗਿਆਨ ਹਰ ਅੰਮ੍ਰਿਤ ਨਾਮ ਕਰੇ ਕਿਰਪਾ ਸੰਤ ਟਹਲੇ ਲਾਏ ਨਾਨਕ ਸਾਧੂ ਸੰਗ ਸਮਾਏ ਪੈਰੋ ਮਹਲਾ ਪੰਜਵਾ ਨਿਰਤਨ ਕਾ ਤੁਮ ਦੇਵ ਹਤਨਾ ਅਨਿਕ ਪਾਪ ਜਹ ਨਿਰਮਲ ਮਨਾ ਸਗਲ ਮਨੋਰਥ ਪੂਰਨ ਕਾਮ ਭਗਤ ਆਪਣੇ ਕਾ ਦੇਵ ਹੋ ਨਾਮ ਸਫਲ ਸੇਵਾ ਗੋਪਾਲ ਰਾਏ ਕਰਨ ਕਰਾਵਨ ਹਰ ਸੁਆਮੀ ਤਾਤੇ ਬਿਰਥਾ ਕੋਈ ਨਾ ਜਾਏ ਰਹਾ ਰੋਗੀ ਕਾ ਪ੍ਰਭ ਖੰਡ ਹਰ ਰੋਗ ਦੁਖੀਏ ਕਾ ਮਿਟਾਵਹ ਪ੍ਰਭ ਸੋਗ ਨਿਥਾਵੇ ਕਾ ਤੁਮ ਥਾਨ ਬਿਠਾਵਹ दास अपने को प्रगति लाव हा निमाने को प्रब देतो मना मूड भगत होए चतर शग्यान सगल प्यान का पाउन सै जन अपने कै हर मन बसै ਪਾਜ ਬ੍ਰਹਮ ਪ੍ਰਭ ਸੋਖ ਨਿਦਾਨ ਤਤ ਗਿਆਨ ਹਰ ਅੰਮ੍ਰਿਤ ਨਾਮ ਕਰ ਕਿਰਪਾ ਸੰਤ ਟਹ ਲੈ ਲਾਏ ਨਾਨਕ ਸਾਧੂ ਸੰਗ ਸਮਾਏ ਪੈਰੋ ਮਹਲਾ ਪੰਜਵਾ ਨਿਰਤਨ ਕਾ ਤੁਮ ਦੇਵ ਹੋ ਤਨਾ ਅਨਿਕ ਪਾਪ ਜਹ ਨਿਰਮਲ ਮਨਾ ਸਗਲ ਮਨੋਰਥ ਪੂਰਨ ਕਾਮ ਭਗਤ ਆਪਣੇ ਕਾ ਦੇਵ ਹੋ ਨਾਮ ਸਫਲ ਸੇਵਾ ਗੋਪਾਲ ਰਾਏ ਕਰਨ ਕਰਾਵਨ ਹਾਰ ਸੁਆਮੀ ਤਾਤੇ ਬਿਰਥਾ ਕੋਈ ਨਾ ਜਾਏ ਰਹਾ ਰੋਗੀ ਕਾ ਪ੍ਰਭ ਖੰਡ ਹਰ ਰੋਗ ਦੁਖੀਏ ਕਾ ਮਿਟਾਵ ਪ੍ਰਭ ਸੋਗ ਨਿਥਾਵੇ ਕਾ ਤੁਮ ਥਾਨ ਬਿਠਾਵ ਹਾ दास अपने को पदती लाव ह निमाने को प्रब देतो मन मूड पगत होए चतर सज्ञान सगल प्यान का पाउन सै जन अपने कै हर मन बसै ਪਾਜ ਬ੍ਰਹਮ ਪ੍ਰਭ ਸੁਖ ਨਿਦਾਨ ਤਤ ਗਿਆਨ ਹਰ ਅੰਮ੍ਰਿਤ ਨਾਮ ਕਰਿ ਕਿਰਪਾ ਸੰਤ ਟਹਲੇ ਲਾਇ ਨਾਨਕ ਸਾਧੂ ਸੰਗ ਸਮਾਏ ਪੈਰਾ ਮਹਲਾ 5 ਨਿਰਤਨ ਕਾ ਤੁਮ ਦੇ ਵਹਤਨਾ ਅਨਿਕ ਪਾਪ ਜਹ ਨਿਰਮਲ ਮਨਾ ਸਗਲ ਮਨੋਰਥ ਪੂਰਨ ਕਾਮ ਭਗਤ ਆਪਣੇ ਕਾ ਦੇਵਹਾ ਨਾਮ ਸਫਲ ਸੇਵਾ ਗੋਪਾਲ ਰਾਏ ਕਰਨ ਕਰਾਵਨ ਹਰ ਸੁਆਮੀ ਤਾਤੇ ਬਿਰਥਾ ਕੋਈ ਨਾ ਜਾਏ ਰਹਾ ਰੋਗੀ ਕਾ ਪ੍ਰਭ ਖੰਡ ਹਰ ਰੋਗ ਦੁਖੀਏ ਕਾ ਮਿਟਾਵਹ ਪ੍ਰਭ ਸੋਗ ਨਿਥਾਵੇ ਕਾ ਤੁਮ ਥਾਨ ਬਿਠਾਵਹ दास अपने को प्रगति लाव ह निमाने को प्रब दे तु मना मूड भगत होए चतर सज्ञान सगल प्यान का पाउन सै जन अपने कै हर मन बसै ਵਾਜ ਬ੍ਰਹਮ ਪ੍ਰਭ ਸੁਖ ਨਿਦਾਨ ਤਤ ਗਿਆਨ ਹਰ ਅੰਮ੍ਰਿਤ ਨਾਮ ਕਰੇ ਕਿਰਪਾ ਸੰਤ ਟਹਲੇ ਲਾਏ ਨਾਨਕ ਸਾਧੂ ਸੰਗ ਸਮਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ